ਸੋ ਅੱਜ ਅਸੀਂ ਲੁਧਿਆਣਾ ਕਲੱਬ ਦੇ ਵਿੱਚ ਸਾਰੇ ਦੇ ਸਾਰੇ ਅ, ਆਏ ਆ। ਡੀਬੀ ਦੀਆਂ ਸਾਰੀਆਂ ਲੜਕੀਆਂ ਇੱਥੇ ਹਾਜ਼ਰ ਨੇ, ਸਾਰੀਆਂ ਫਨ ਕਰ ਰਹੀਆਂ, ਡਾਂਸ ਕਰ ਰਹੀਆਂ। ਹਜੇ ਹੁਣ ਖਾਣਾ ਵੀ ਸ਼ੁਰੂ ਹੋਊਗਾ, ਨਾਲ ਨਾਲ ਡਾਂਸ ਵੀ ਹੋਊਗਾ। It's a wonderful ਕਿ ਸਾਰੇ are looking very beautiful, all are welcome. ਦੋ ਹਜ਼ਾਰ ਛੱਬੀ ਵੀ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਅਸੀਂ ਨਵੇਂ ਸਾਲ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਨਿਸ਼ਚੈ ਕਰਦੇ ਵੀ ਸਾਰੇ ਸਾਰੇ ਖੁਸ਼ ਰਹਿਣ, ਸਾਰੇ ਦੇ ਸਾਰੇ ਖੁਸ਼ਹਾਲੀਆਂ ਮਾਣਨ, ਤਰੱਕੀਆਂ ਕਰਨ। ਐਤਕੀ ਲੁਧਿਆਣਾ ਕਲੱਬ 'ਚ ਹੋਇਆ ਤਾਂ ਅਸੀਂ ਇਸ ਤੋਂ ਵੱਡੇ ਕਲੱਬ 'ਚ ਵੀ ਸਾਡਾ ਪ੍ਰੋਗਰਾਮ ਹੋਵੇ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਲੁਧਿਆਣਾ ਕਲੱਬ ਵਿਖੇ, ਜਿੱਥੇ ਬਾਰ ਐਸੋਸੀਏਸ਼ਨ ਦੇ ਫਨ ਕਲੱਬ ਵੱਲੋਂ ਇੱਕ ਨਵੇਂ ਸਾਲ ਦੀ ਆਮਦ ਦੇ ਉੱਤੇ ਪ੍ਰੋਗਰਾਮ ਕਰਵਾਇਆ ਜਾ ਰਿਹਾ। ਆਓ ਚੱਲਦੇ ਹਾਂ ਹਾਲ ਦੇ ਅੰਦਰ, ਦੇਖਦੇ ਹਾਂ ਕਿ ਬਾਰ ਐਸੋਸੀਏਸ਼ਨ ਵਕੀਲਾਂ ਵੱਲੋਂ, ਮੈਡਮਾਂ ਵੱਲੋਂ, ਖਾਸ ਕਰਕੇ ਜਿਹੜਾ ਮੈਡਮ ਸਾਡੀ ਵਿਜੇ ਕੁਮਾਰ ਜੀ, ਉਹਨਾਂ ਦੇ ਅਗਵਾਈ ਦੇ ਵਿੱਚ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ। ਆਓ ਚੱਲਦੇ ਹਾਂ ਹਾਲ ਦੇ ਅੰਦਰ, ਦੇਖਦੇ ਹਾਂ ਕਿ ਮੈਡਮ ਸਾਹਿਬ ਕੀ ਕੀ ਇਹਨਾਂ ਨੇ ਪ੍ਰੋਗਰਾਮ ਰੱਖਿਆ ਤੇ ਕੀ ਸੈਲੀਬ੍ਰੇਸ਼ਨ ਕਰ ਰਹੇ ਨੇ, ਕਿਵੇਂ ਨਵੇਂ ਸਾਲ ਦੀਆਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ। ਹਾਂਜੀ ਮੈਮ ਜੀ, ਅੱਜ ਤੁਸੀਂ ਇਹ ਸਮਾਗਮ ਕਰਾ ਰਹੇ ਹੋ ਨਵੇਂ ਸਾਲ ਦੀ ਆਮਦ ਦੇ ਉੱਤੇ ਆਪਣੇ ਸਾਰੇ ਜਥੇ ਵੱਲੋਂ, ਫਨ ਕਲੱਬ ਜਿਹੜੀ ਤੁਹਾਡੀ ਬਣਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਲੁਧਿਆਣਾ ਫਨ ਕਲੱਬ ਆਰਗੇਨਾਈਜੇਸ਼ਨ ਨੇ ਜਾਂ ਸਾਡੇ ਕਲੱਬ ਨੇ ਕਾਲ ਦਿੱਤੀ ਸੀ। ਇਨ ਸ਼ੋਰਟ ਸਰਵਿਸ ਦੇ ਵਿੱਚ ਬਹੁਤ ਸਾਰੇ ਸਾਡੇ ਐਡਵੋਕੇਟਸ ਲੜਕੀਆਂ ਆਈਆਂ। ਨਿਊ ਈਅਰ ਤਾਂ ਹੋ ਗਿਆ ਸੀ, ਪਰ ਨਿਊ ਈਅਰ ਸੈਲੀਬ੍ਰੇਸ਼ਨ ਦੀ ਅ, ਕੰਮ ਰਹਿ ਗਿਆ ਸੀ। ਸੋ ਅੱਜ ਅਸੀਂ ਲੁਧਿਆਣਾ ਕਲੱਬ ਦੇ ਵਿੱਚ ਸਾਰੇ ਦੇ ਸਾਰੇ ਅ, ਆਏ ਆ। ਡੀਬੀ ਦੀਆਂ ਸਾਰੀਆਂ ਲੜਕੀਆਂ ਇੱਥੇ ਹਾਜ਼ਰ ਨੇ, ਸਾਰੀਆਂ ਫਨ ਕਰ ਰਹੀਆਂ, ਡਾਂਸ ਕਰ ਰਹੀਆਂ। ਹਜੇ ਹੁਣ ਖਾਣਾ ਵੀ ਸ਼ੁਰੂ ਹੋਊਗਾ, ਨਾਲ ਨਾਲ ਡਾਂਸ ਵੀ ਹੋਊਗਾ। It's a wonderful ਕਿ ਸਾਰੇ are looking very beautiful, all are welcome.
ਜਿਹੜੀ ਬਿਊਟੀ ਤੁਹਾਡੀ ਬਣਾਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਜਿਹੜੀ ਮੇਰੀ ਬਿਊਟੀ ਬਣਾਈ ਹੈ, ਇਹ ਬਿਊਟੀ ਇਹ ਮੇਰੇ ਫਰੈਂਡਸ ਦਾ ਪਿਆਰ ਹੈ, ਇਤਨਾ ਲਵ ਹੈ ਕਿ ਉਹ ਮੈਨੂੰ ਇੰਨਾ ਪਿਆਰ ਕਰਦੇ ਹੈ। ਇਹ ਆ, ਮੈਂ ਉਹਨਾਂ ਦਾ ਦੇਣਾ ਕਦੀ ਨਹੀਂ ਦੇ ਸਕਦੀ। ਇਸ ਲਾਈਫ ਦੇ ਵਿੱਚ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ, ਜਿੰਨਾ ਪਿਆਰ, ਜਿੰਨੀ ਰਿਸਪੈਕਟ ਔਰ ਜਿੰਨਾ ਅ, ਮੇਰਾ ਕਰਦੇ ਨਾ। I love all my friends, all my friends I love.
ਦੋ ਹਜ਼ਾਰ ਛੱਬੀ ਕਿੱਧਰ ਗਿਆ ਜੀ?
ਦੋ ਹਜ਼ਾਰ ਛੱਬੀ ਦੇ ਵਿੱਚ ਅ, ਦੋ ਹਜ਼ਾਰ ਛੱਬੀ ਵੀ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਅਸੀਂ ਨਵੇਂ ਸਾਲ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਨਿਸ਼ਚੈ ਕਰਦੇ ਵੀ ਸਾਰੇ ਸਾਰੇ ਖੁਸ਼ ਰਹਿਣ, ਸਾਰੇ ਦੇ ਸਾਰੇ ਖੁਸ਼ਹਾਲੀਆਂ ਮਾਣਨ, ਤਰੱਕੀਆਂ ਕਰਨ। ਐਤਕੀ ਲੁਧਿਆਣਾ ਕਲੱਬ 'ਚ ਹੋਇਆ ਤਾਂ ਅਸੀਂ ਇਸ ਤੋਂ ਵੱਡੇ ਕਲੱਬ 'ਚ ਵੀ ਸਾਡਾ ਪ੍ਰੋਗਰਾਮ ਹੋਵੇ। ਸਾਡੇ ਦੇਖੋ ਸਪਾਂਸਰ ਵੀ ਹੁੰਦੇ ਆ, ਸਾਡੇ ਪ੍ਰਧਾਨ ਜੀ ਨੇ ਵੀ ਹੈਲਪ ਕੀਤੀ ਹੈ, ਸਾਡੇ ਫਾਈਨਾਂਸ ਵਰਮਾ ਜੀ ਨੇ ਵੀ ਹੈਲਪ ਕੀਤੀ ਹੈ। ਤੋ ਛੋਟਾ ਜਿਹਾ ਪ੍ਰੋਗਰਾਮ ਨੂੰ ਬਹੁਤ ਖੂਬਸੂਰਤ ਚਾਰ ਚੰਦ ਲੱਗੇ ਹੈ। So I thanks to all of ਇਹ ਸਿਰਫ ਮੈਂ ਮੀਡੀਆ 'ਚ ਹੀ ਕਹਿ ਰਹੀ ਹਾਂ, ਸਾਰੀਆਂ ਕੁੜੀਆਂ ਨੇ ਅਜੇ ਡਾਂਸ ਕਰਨਾ ਵਾ ਵੀ। ਆਈ thanks to media ਕਿ ਉਹਨਾਂ ਨੇ ਆ ਕੇ ਹੀ ਕਵਰੇਜ ਕੀਤੀ ਤੇ thank you.
Punjab ਦੇ ਵਿੱਚ ਜਿਵੇਂ ਮਹਿਲਾਵਾਂ ਨੇ ਤੁਸੀਂ ਸਮਾਗਮ ਕੀਤਾ, ਨੋ ਜੈਂਟਸ, ਕੋਈ ਜੈਂਟਸ ਨਹੀਂ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮਹਿਲਾਵਾਂ ਨੂੰ ਵੀ ਮਹਿਲਾਵਾਂ ਨੂੰ ਕਿਵੇਂ ਆਪਣਾ will power ਕਾਇਮ ਰੱਖਣੀ ਚਾਹੀਦੀ?
ਮਹਿਲਾਵਾਂ ਜੋ ਹੈ ਸਾਡੇ ਸਮਾਜ ਦੀ ਪੂਰਨ ਸ਼ਕਤੀ ਹੈ, ਸੰਪੂਰਨ ਸ਼ਕਤੀ ਹੈ। ਉਹਨਾਂ ਨੂੰ ਅ, ਦੇਖੋ, ਇੰਨੇ ਐਡਵੋਕੇਟਸ ਆ ਗਏ ਸਾਡੀ ਬਾਰ ਦੇ ਵਿੱਚ, ਤਿੰਨ ਸੌ ਚਾਰ ਸੌ ਲੇਡੀ ਐਡਵੋਕੇਟਸ ਨੇ, ਉਹਨਾਂ ਦੀ will power ਹੀ ਹੈ। ਹਾਰ ਅੱਕਣਾ ਨਹੀਂ, ਥੱਕਣਾ ਨਹੀਂ, ਜ- ਅੱਕਣਾ ਨਹੀਂ, ਥੱਕਣਾ ਨਹੀਂ, ਚੰਗੇ ਦਿਨ ਆਣਗੇ।
ਹਾਂਜੀ ਮੈਮ, ਕੀ ਨਾਮ ਜੀ ਤੁਹਾਡਾ?
ਮੇਰਾ ਵਨੀਤਾ ਅਰੋੜਾ।
ਐਡਵੋਕੇਟ ਹੋ?
ਹਾਂਜੀ।
ਅੱਜ ਤੁਸੀਂ ਨਵਾਂ ਸਾਲ ਸੈਲੀਬ੍ਰੇਟ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨਵਾਂ ਸਵਾ- ਸਾਲ ਸੈਲੀਬ੍ਰੇਟ ਕਰ ਰਹੇ ਹਾਂ ਵਿਜੇ ਮੈਮ ਦੀ ਬਦੌਲਤ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਵਿਜੇ ਮੈਮ ਨੇ ਪਹਿਲਾਂ ਵੀ ਤੀਜ ਦਾ ਫੈਸਟੀਵਲ ਬਹੁਤ ਅੱਛਾ ਸਾਨੂੰ ਸੈਲੀਬ੍ਰੇਟ ਕਰਵਾਇਆ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਵਿਜੇ ਮੈਮ ਹਮੇਸ਼ਾ ਸਾਨੂੰ ਬਹੁਤ ਰਿਸਪੈਕਟ ਦਿੰਦੇ ਆ, ਬਹੁਤ ਪਿਆਰ ਦਿੰਦੇ ਆ। ਜਿਵੇਂ ਅਸੀਂ ਤੀਆਂ ਦੇ ਵਿੱਚ ਪਿਆਰ ਉਹਨਾਂ ਤੋਂ ਲਿੱਤਾ, ਰਿਸਪੈਕਟ ਲਿੱਤੀ, ਉਵੇਂ ਵਿਜੇ ਮੈਮ ਸਾਨੂੰ ਉਰੇ ਵੀ ਦੇ ਰਹੇ ਆ। ਇਸ ਲਈ ਅਸੀਂ ਨਿਊ ਇਅਰ ਬਹੁਤ ਅੱਛਾ ਸੈਲੀਬ੍ਰੇਟ ਕਰ ਰਹੇ ਹਾਂ। ਤੁਸੀਂ ਦੇਖ ਹੀ ਰਹੇ ਹੋ ਅਸੀਂ ਕਿੰਨਾ ਇੰਜੋਏ ਕਰ ਰਹੇ ਹਾਂ। So thank you, Vijay ma'am, thank you so much.
Madam ਜੀ, ਕੀ ਕਹਿਣਾ ਚਾਹੁੰਦੇ ਹੋ? ਬਾਰ ਐਸੋਸੀਏਸ਼ਨ ਅੱਜ ਅਹ, ਆਪਣੇ ਕੋਟ ਲਾਹ ਕੇ, ਐਡਵੋਕੇਟ ਵਾਲੇ ਕੋਟ ਲਾਹ ਕੇ ਅੱਜ ਸਿੰਪਲ ਵਰਦੀਆਂ 'ਚ ਅਹ, ਜੱਚ
ਦੇਖੋ ਜੀ, ਅਸੀਂ ਕੋਟ ਲਾਹੇ ਨਹੀਂ ਹੋਏ, ਸਾਡੇ ਦਿਮਾਗ 'ਚ ਹਲੇ ਵੀ ਪਏ ਹੋਏ ਨੇ। ਇਹ ਤਾਂ ਤੁਸੀਂ ਸਾਨੂੰ ਵਰਡ ਯੂਜ਼ ਹੀ ਨਾ ਕਰੋ।
Thank you.
ਠੀਕ ਆ ਜੀ। ਤੇ ਦੂਸਰੀ ਗੱਲ ਇਹ ਆ ਵੀ ਅਸੀਂ ਬਹੁਤ ਇੰਜੋਏ ਕੀਤਾ ਆ ਅਤੇ ਅਸੀਂ ਹਰ ਸਾਲ ਇੰਜੋਏ ਕਰਨਾ ਚਾਹੁੰਦੇ ਆ। ਥੈਂਕਫੁਲ ਸਾਡੇ ਵਿਜੇ ਮੈਡਮ ਲਈ, ਸੀਨੀਅਰ ਐਡਵੋਕੇਟ ਨੇ ਸਾਡੇ ਤੋਂ ਉਹ, ਤੇ ਜੇ ਉਹ ਅੱਜ ਇਹ ਪਾਰਟੀ ਨਾ ਕਰਦੇ ਤੇ ਅਸੀਂ ਇੰਜੋਏ ਨਾ ਕਰਦੇ।
ਮੈਡਮ ਜੀ, ਮੇਰੇ ਕੋਟ ਲਾਹੁਣ ਦਾ ਮਤਲਬ ਹੈ ਜੀ, ਕੋਰਟ ਚੋਂ ਨਿਕਲ ਕੇ ਤੁਸੀਂ ਅੱਜ ਸੈਲੀਬ੍ਰੇਸ਼ਨ ਦੇ ਹਾਲ ਦੇ ਵਿੱਚ
ਕੋਰਟ 'ਚ ਹੀ ਰਹਿੰਦੇ ਨੇ ਸਰ, ਸਾਡੇ ਦਿਮਾਗ 'ਚ ਕੇਸ ਘੁੰਮਦੇ ਹੀ ਰਹਿੰਦੇ ਨੇ। ਰਾਤ ਨੂੰ ਸੁੱਤੇ ਪਏ ਵੀ ਸਾਡੀ ਅੱਖ ਖੁੱਲ ਜਾਂਦੀ ਆ।
ਇਸ ਟਾਈਮ ਇੰਜੋਏ ਕਰ ਰਹੇ ਹੋ?
ਇੰਜੋਏ ਕਰਦੇ ਵੀ ਸਾਡੇ ਸਾਨੂੰ ਆਪਣੇ ਜਿਹੜੇ ਸਾਡੇ ਕਲਾਇੰਟ ਨੇ, ਸਾਨੂੰ ਪਰਿਵਾਰ ਦਾ ਮੈਂਬਰ ਲੱਗਦੇ ਨੇ। ਅਸੀਂ ਉਹਨਾਂ ਲਈ ਹਮੇਸ਼ਾ ਹੀ ਉਹ ਰਹਿੰਦੇ ਆ। ਅਸੀਂ ਸੌਂਦੇ ਨਹੀਂ ਹੈਗੇ, ਜਾਗਦੇ ਹੀ ਆ ਅਸੀਂ।
ਅੱਜ ਦਾ ਇੰਜੋਏ ਕਿਵੇਂ ਦਾ?
ਆ ਬਹੁਤ ਇੰਜੋਏ ਕਰ ਰਹੇ ਹਾਂ ਅਸੀਂ, ਅੱਜ ਬਹੁਤ ਇੰਜੋਏ ਕਰ ਰਹੇ ਹਾਂ।
ਮੈਮ ਜੀ, ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਡਵੋਕੇਟ ਆਸ਼ਮਾ ਢਿੱਲੋਂ। ਅਸੀਂ ਇੱਥੇ ਲੁਧਿਆਣਾ ਕਲੱਬ ਦੇ ਵਿੱਚ ਅੱਜ ਨਿਊ ਇਅਰ ਸੈਲੀਬ੍ਰੇਸ਼ਨ ਕਰਨ ਆਏ ਆ ਤੇ ਇੱਥੇ ਵਿਜੇ ਮੈਮ ਜਿਹੜੇ ਸਾਡੇ ਸੀਨੀਅਰ ਐਡਵੋਕੇਟ ਨੇ, ਉਹਨਾਂ ਦੇ ਕਹਿਣ ਸਦਕਾ ਇੱਥੇ ਅਸੀਂ ਪਾਰਟੀ ਜੁਆਇਨ ਕੀਤੀ ਆ, ਕਿਉਂਕਿ ਸਾਰਾ ਦਿਨ ਤਾਂ ਅਸੀਂ ਕੋਰਟ ਦੇ ਵਿੱਚ ਹੀ ਬਿਜ਼ੀ ਰਹਿੰਦੇ ਆ ਤੇ ਬਟ ਸਾਨੂੰ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ। Really happy new year to all, thank you.
Thank you ma'am, thank you. ਇਹ ਸਨ ਐਡਵੋਕੇਟ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੈਡਮਾਂ ਨੇ ਅ, ਆਪਣੇ ਇੰਜੋਏ ਕਰ ਰਹੇ ਨੇ। ਕੋਰਟ ਤੋਂ ਬਾਹਰ ਆ ਕੇ ਇੱਕ ਹਾਲ ਦੇ ਵਿੱਚ, ਦੀਵਾਨ ਹਾਲ ਦੇ ਵਿੱਚ ਇੱਕ ਹਾਲ ਆ ਜਿਹਦੇ ਵਿੱਚ ਇਹਨਾਂ ਨੇ ਇੰਜੋਏ ਕੀਤਾ। ਬਹੁਤ ਵਧੀਆ ਲੱਗਿਆ ਜਿਹੜਾ ਇਹਨਾਂ ਨੇ ਨਵਾਂ ਸਾਲ ਸੈਲੀਬ੍ਰੇਸ਼ਨ ਕੀਤਾ, ਨਵਾਂ ਸਾਲ ਦਾ ਆਮਦ ਨੂੰ ਜਿਹੜਾ ਇਹ ਸਮਾਗਮ ਕਰਵਾਇਆ ਗਿਆ। ਸਭ ਦਾ ਅਦਾਰਾ Jujhar Times ਜੀ ਵੱਲੋਂ ਵੀ ਸਾਰਿਆਂ ਨੂੰ ਵਧਾਈਆਂ ਨੇ ਨਵੇਂ ਸਾਲ ਦੀਆਂ। ਵਾਹਿਗੁਰੂ ਕਰੇ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਵਾਹਿਗੁਰੂ ਜੀ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. Cameraman Jaspal Singh Sonu ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।